Radhe Krishna, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਹੀ ਹੋਵੋਗੇ। ਫਰੈਂਡਸ, ਅੱਜ ਕਾਫੀ ਦਿਨਾਂ ਬਾਅਦ ਅਸੀਂ ਸਾਗ ਬਣਾਉਣ ਲੱਗੇ ਹਾਂ। ਇਸ ਵਾਰ ਨਾ ਅਸੀਂ ਸਰਦੀਆਂ 'ਚ ਜ਼ਿਆਦਾ ਵਾਰੀ ਸਾਗ ਨਹੀਂ ਬਣਾਇਆ ਕਿ ਇਹਦਾ ਚੇਂਜ ਹੋ ਰਿਹਾ, ਪਤਾ ਨਹੀਂ ਫਿਰ ਮਿਲੇਗਾ ਨਹੀਂ ਮਿਲੇਗਾ। ਮੈਂ ਕਿਹਾ ਚਲੋ ਇੱਕ ਵਾਰੀ ਬਣਾ ਹੀ ਲੈਂਦੇ ਹਾਂ। ਸਾਗ ਅਸੀਂ ਲੈ ਲਿਆ ਸੀ, ਫਿਰ ਮੈਂ ਉਸਨੂੰ ਕੱਟ ਕੇ 2-3 ਪਾਣੀਆਂ 'ਚ ਧੋ ਕੇ ਧਰਤਾ ਸੀ। ਟੇਸਟੀ ਬਣਿਆ ਸੀ ਸਾਗ। ਚਲੋ ਅੱਜ ਆਪਾਂ ਗੱਲ ਕਰਦੇ ਹਾਂ ਹੁਣ। ਦੇਖੋ, ਇਹ ਡਿਜ਼ਾਈਨ ਮੈਂ ਬਣਾ ਰਹੀ, ਇਹ ਕਿਸੇ ਦਾ ਪਲਾਜ਼ੋ ਹੈ ਔਰ ਸ਼ਰਟ ਵੀ ਹੈ ਇਹਦੇ ਨਾਲ, ਪਰ ਇਹ ਪਲਾਜ਼ੋ ਹੈ, ਇਹਦੇ ਚਾਰੋਂ ਤਰਫ ਇਵੇਂ ਦਾ ਡਿਜ਼ਾਈਨ ਬਣੇਗਾ। ਆ ਜਿਹੜੀ ਵਿੱਚ ਵਾਲੀ ਲਾਈਨ ਹੈ ਨਾ, ਇਹਦੇ 'ਚ ਇੱਕ ਕੱਟ ਦਾਣਾ ਲੱਗੇਗਾ, ਇੱਕ ਪਰਲ ਲੱਗੇਗਾ। ਇਸ ਤਰ੍ਹਾਂ ਦੀ ਇਹ ਲਾਈਨ ਪਹਿਲਾਂ ਕਈ ਲਾਈਨਾਂ ਲੱਗੇਗੀਆਂ। ਆ ਦੇਖੋ, ਮੈਂ ਜਿਵੇਂ ਇੱਕ ਕੱਟ ਦਾਣਾ ਲਗਾਵਾਂਗੀ, ਇੱਕ ਪਰਲ ਲਗਾਵਾਂਗੀ ਵਾਈਟ ਕਲਰ ਦਾ। ਵਾਈਟ ਔਰ ਸਿਲਵਰ ਕਲਰ ਦਾ ਕੰਬੀਨੇਸ਼ਨ ਹੈ ਇਹ। ਦੇਖੋ, ਐਵੇਂ ਕਰਕੇ ਨਾ ਇਹ ਡਿਜ਼ਾਈਨ ਬਹੁਤ ਵਧੀਆ ਬਣੇਗਾ। ਮੈਂ ਤੁਹਾਨੂੰ ਵੀਡੀਓ ਦੇ ਲਾਸਟ 'ਚ ਦਿਖਾਵਾਂਗੀ। ਐਵੇਂ ਕਰਕੇ ਇੱਕ ਇੱਕ ਤੁਸੀਂ ਲੈਣਾ ਹੈ। ਅਜੇ ਤੁਸੀਂ ਜੇ ਸਟਾਰਟਿੰਗ ਹੈ ਤੁਹਾਡੀ ਸਿੱਖਣ ਦੀ, ਐਵੇਂ ਕਰਕੇ ਆਪਾਂ ਪੂਰੀ ਲਾਈਨ ਤਿਆਰ ਕਰ ਲੈਣੀ ਹੈ, ਇੱਕ ਇੱਕ ਮੋਤੀ ਕੱਟ ਦਾਣਾ ਲਗਾ ਕੇ। ਆਹ ਹੁਣ ਜਿਹੜਾ ਵਿੱਚ ਵਾਲਾ ਵਰਕ ਹੈ ਨਾ, ਇਹ ਮੈਂ ਤੁਹਾਨੂੰ ਕਰਕੇ ਦਿਖਾਵਾਂਗੀ ਕਿਵੇਂ ਕਰਨਾ ਹੈ। ਉਹਦੇ ਵਾਸਤੇ ਸਿਲਵਰ ਕਲਰ ਦੇ ਬਹੁਤ ਛੋਟੇ ਪਰਲ ਨੇ ਔਰ ਇਹ ਸਿੱਪੀਆਂ ਨੇ। ਆਹ ਮੈਂ ਵਿੱਚ ਪਹਿਲਾਂ ਸਟੋਨ ਲਗਾਤੇ ਨੇ, ਥੋੜ੍ਹਾ ਵੱਡੇ ਸਟੋਨ ਹੈ ਇਹ ਤੇ ਨੇ ਗਲੂ ਨਾਲ, ਔਰ ਬਾਕੀ ਜਿਹੜੀ ਖਾਲੀ ਪਲੇਸ ਹੈ ਨਾ, ਉਹਦੇ ਸਾਰੇ 'ਚ ਦੇਖੋ ਐਵੇਂ ਕਰਕੇ ਸੀਪੀਆਂ ਔਰ ਛੋਟੇ ਛੋਟੇ ਉਹ ਪਰਲ ਸਿਲਵਰ ਕਲਰ ਦੇ ਉਹ ਲਗਾਤੇ ਨੇ। ਸਿਲਵਰ ਕਲਰ ਦਾ ਜੇ ਤੁਸੀਂ ਵਰਕ ਕਰੋ ਤਾਂ ਬਹੁਤ ਸੋਹਣਾ ਲੱਗਦਾ ਹੈ, ਸ਼ਾਈਨ ਵੀ ਬਹੁਤ ਕਰਦਾ ਹੈ। ਜੇ ਆਪਾਂ ਨਾਈਟ ਟਾਈਮ 'ਤੇ ਇਹ ਕਿਸੇ ਫੰਕਸ਼ਨ 'ਤੇ ਡਰੈਸ ਵਗੈਰਾ ਪਾਈਏ ਐਵੇਂ ਦੀ ਤਿਆਰ ਕਰਕੇ। ਦੇਖੋ ਇਹ ਦੇਖੋ ਤਿਆਰ ਹੋ ਗਿਆ ਇਹ ਦੋਨੋਂ ਹਿੱਸੇ।